ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ 94 ਬੋਰਨ ਤੇ ਭੈਣ ਹੈਗੀ ਆ ਮੋਗੇ ਏਰੀਏ ਤੋਂ। ਕੁੜੀ ਦੀ ਪੜ੍ਹਾਈ ਵੀ ਵਧੀਆ ਕਰੀ ਹੋਈ ਹੈ, ਬੀਏ ਐਮਏ ਕਰੀ ਹੋਈ ਹੈ। ਮੁੰਡਾ ਵੀ ਘੱਟੋ ਘੱਟ ਬੀਏ ਤਾਂ ਹੋਵੇ ਤੇ ਕੁੜੀ ਘਰੇਲੂ ਹੀ ਹੈ ਤੇ ਕੁੜੀ ਨੂੰ ਆਉਂਦੇ ਨੇ 8 ਕਿੱਲੇ ਪੈਲੀ ਦੇ ਤੇ ਆਪਾਂ ਨੂੰ 10 ਕਿੱਲੇ 12 ਕਿੱਲਿਆਂ 'ਚ ਮੁੰਡਾ ਚਾਹੀਦਾ ਹੈ। ਮੁੰਡਾ ਜ਼ਮੀਨ ਘੱਟ ਨਾ ਹੋਵੇ ਜੀ। ਸੰਪਰਕ ਕਰੋ, ਮੈਨੂੰ ਕਮੈਂਟਾਂ ਦੇ ਵਿੱਚ ਹੀ ਦੱਸ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਮਜ਼੍ਹਬੀ ਸਿੰਘਾਂ ਦੀ ਕੁੜੀ, ਕੈਨੇਡਾ ਪੀਆਰ ਤੇ ਕੁੜੀ ਦੀ ਉਮਰ ਹੈਗੀ ਆ 25 ਸਾਲ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮੁੰਡਾ ਚਾਹੇ ਜੱਟਾਂ ਦਾ ਹੋਵੇ, ਘੱਟੋ ਘੱਟ 5-6 ਕਿੱਲੇ ਪੈਲੀ ਹੋਵੇ ਮੁੰਡੇ ਕੋਲੇ, ਕੈਨੇਡਾ ਦੀ ਪੀਆਰ ਹੈ ਜੀ। ਕੋਈ ਮੰਗ ਡਿਮਾਂਡ ਨਹੀਂ ਹੈਗੀ, ਵਿਆਹ ਉਹਨਾਂ ਨੇ ਪੱਕਾ ਕਰਨਾ ਤੇ ਮੁੰਡਾ ਜੱਟਾਂ ਦਾ ਹੋਵੇ। ਜੇ ਇਹਨਾਂ ਦੀ ਕਾਸਟ ਦਾ ਹੀ ਹੈਗਾ, ਯਾਨੀ ਕਿ ਮਜ਼੍ਹਬੀ ਸਿੰਘਾਂ ਦਾ ਹੀ ਹੈਗਾ, ਵਧੀਆ ਘਰੋਂ, ਉਹ ਵੀ ਚੱਲ ਜੂਗਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤਾਂ ਕਿ ਇਸ ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਰਾਮਦਾਸੀਆਂ ਦਾ ਮੁੰਡਾ, ਸਰਕਾਰੀ ਟੀਚਰ, 86 ਬੋਰਨ ਹੈ ਜੀ ਤੇ ਏਰੀਆ ਹੈਗਾ ਅਹਿਮਦਗੜ੍ਹ ਮੰਡੀ ਤੇ ਇੱਥੇ ਦਾ ਵੀਰ ਹੈ ਤੇ ਆਪਾਂ ਨੂੰ ਉਹਦੇ ਲਾਗੇ ਛਾਗੇ ਕੁੜੀ ਰਮਦਾਸੀਆਂ ਸਿੱਖਾਂ ਦੀ ਚਾਹੀਦੀ ਹੈ ਤੇ ਕੁੜੀ ਆਪਾਂ ਨੂੰ ਮੁਲਾਜ਼ਮ ਚਾਹੀਦੀ ਹੈ ਜੀ। ਧਿਆਨ ਨਾਲ ਸੁਣ ਲਓ, ਕੁੜੀ ਮੁਲਾਜ਼ਮ ਚਾਹੀਦੀ ਹੈ। ਕੁੜੀ 27 ਸਾਲ ਤੋਂ ਉੱਪਰ ਹੋਵੇ, ਥੱਲੇ ਨਾ ਹੋਵੇ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ। ਹਾਂਜੀ, ਸਤਿ ਸ੍ਰੀ ਅਕਾਲ। ਮੇਰੇ ਕੋਲੇ ਆਇਆ ਜੀ ਮੁੰਡਾ ਅੱਜ ਇੱਧਰ ਪਟਿਆਲੇ ਏਰੀਏ ਤੋਂ ਤੇ ਮੁੰਡਾ ਹੈਗਾ ਪੁਲਿਸ ਇੰਸਪੈਕਟਰ। ਇੰਸਪੈਕਟਰ ਹੈ ਜੀ, 40 ਕਿੱਲੇ ਪੈਲੀ ਹੈ ਵੀਰ ਕੋਲੇ ਤੇ ਵਧੀਆ ਉਹਨਾਂ ਨੂੰ ਕੁੜੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਉੱਚੀ ਲੰਬੀ ਚਾਹੀਦੀ ਹੈ ਜੀ। ਵੀਰ ਦਾ 96 ਦਾ ਬੋਰਨ ਹੈ, ਵੀਰ 96 ਦਾ ਬੋਰਨ ਹੈ। ਧਿਆਨ ਨਾਲ ਸੁਣ ਲਓ, ਜੱਟਾਂ ਦਾ ਮੁੰਡਾ, 40 ਕਿੱਲੇ ਪੈਲੀ ਹੈ, 96 ਦਾ ਬੋਰਨ ਹੈ ਤੇ ਕੁੜੀ ਵਧੀਆ ਪੜ੍ਹੀ ਲਿਖੀ ਚਾਹੀਦੀ ਹੈ ਜੀ। ਮੁੰਡਾ ਆਪ ਪੁਲਿਸ ਮੁਲਾਜ਼ਮ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਾਮਦਾਸੀਆਂ ਦੀ ਕੁੜੀ ਤੇ ਕੁੜੀ ਹੈਗੀ ਹੈ ਸਰਕਾਰੀ ਟੀਚਰ। ਧਿਆਨ ਨਾਲ ਸੁਣ ਲਓ, ਕੁੜੀ ਦਾ ਹੈਗਾ 95 ਬੋਰਨ ਹੈ, ਕੁੜੀ ਹੈਗੀ ਆ ਮਾਨਸਾ ਏਰੀਏ ਤੋਂ। ਜੇ ਉਧਰ ਉਹਨਾਂ ਦੇ ਏਰੀਏ 'ਚ ਮਿਲਦਾ ਤਾਂ ਵੀ ਠੀਕ ਹੈ, ਨਹੀਂ ਤਾਂ ਇੱਧਰ ਕਿਤੇ ਵੀ ਮੁੰਡਾ ਸਰਕਾਰੀ ਮੁਲਾਜ਼ਮ ਲੱਗਿਆ ਹੋਵੇ, ਪੁਲਿਸ 'ਚ ਹੋਵੇ, ਬਿਜਲੀ ਮਹਿਕਮੇ 'ਚ ਹੋਵੇ, ਕਿਤੇ ਵੀ ਹੋਵੇ ਤੇ ਕੁੜੀ ਤੋਂ ਮੁੰਡਾ ਥੋੜ੍ਹਾ ਜਿਹਾ ਵੱਡਾ ਹੋਵੇ, ਜ਼ਿਆਦਾ ਵੱਡਾ ਨਾ ਹੋਵੇ, 3-4 ਸਾਲ ਚੱਲ ਜੂ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਮਾਨਸਾ ਏਰੀਏ ਤੋਂ ਕੁੜੀ ਜੀ। ਆਪਾਂ ਨੂੰ ਮਾਨਸਾ ਜਾਂ ਬਠਿੰਡਾ ਦੇ ਵਿੱਚ ਮੁੰਡਾ ਚਾਹੀਦਾ 5-7 ਕਿੱਲਿਆਂ ਦੇ ਵਿੱਚ, 5-7 ਕਿੱਲਿਆਂ ਦੇ ਵਿੱਚ ਭੈਣ ਕੇ ਕਰ ਦੇਣਗੇ। ਮੁੰਡਾ ਆਪਾਂ ਨੂੰ ਡਿਵੋਰਸੀ ਹੋਵੇ। ਭੈਣ ਕੋਲੇ 7 ਸਾਲ ਦਾ ਮੁੰਡਾ ਹੈ ਤੇ ਭੈਣ ਕੋਲੇ 7 ਸਾਲ ਦਾ ਮੁੰਡਾ ਹੈ ਤੇ ਮੁੰਡਾ ਆਪਾਂ ਨੂੰ ਡਿਵੋਰਸੀ ਹੀ ਚਾਹੀਦਾ। ਤੇ ਜੇ ਕਿਸੇ ਮੇਰੇ ਵੀਰ ਦਾ ਡਿਵੋਰਸ ਹੋਇਆ ਹੋਇਆ, 5-7 ਕਿੱਲੇ ਪੈਲੀ ਦੇ ਹੈਗੇ ਨੇ ਤਾਂ ਸੰਪਰਕ ਜ਼ਰੂਰ ਕਰੋ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਆਪਣੇ ਰਾੜਾ ਸਾਹਿਬ ਏਰੀਏ ਤੋਂ ਕੈਨੇਡਾ PR ਕੁੜੀ, 93 ਦਾ ਬਰਥ ਹੈ ਭੈਣ ਦਾ ਤੇ ਉਹਨੂੰ ਚਾਹੀਦਾ ਇੱਧਰਲਾ ਹੀ ਮੁੰਡਾ, 8-10 ਕਿੱਲਿਆਂ 'ਚ ਕਰ ਦੇਣਗੇ, ਮੁੰਡਾ ਵਿਆਹ ਆਪਦਾ ਆਪ ਕਰ ਲਵੇ ਤੇ ਕੁੜੀ ਵਾਲਿਆਂ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ ਤੇ ਬਸ ਮੁੰਡਾ ਵਿਆਹ ਆਪਦਾ ਆਪ ਕਰ ਲਵੇ। ਆਪਾਂ ਨੂੰ ਇੱਥੇ ਨੇੜੇ ਤੇੜੇ ਮਲੇਰਕੋਟਲਾ, ਅਹਿਮਦਗੜ੍ਹ, ਮੰਡੀ, ਲੁਧਿਆਣੇ ਤੱਕ ਚਲੇ ਜਾਣਗੇ ਜੀ, ਜ਼ਿਆਦਾ ਦੂਰ ਨਹੀਂ ਜਾਂਦੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਮਲੇਰਕੋਟਲੇ ਏਰੀਏ ਦੇ ਵਿੱਚ ਕੈਨੇਡਾ ਦੀ PR ਕੁੜੀ, 8-10 ਕਿੱਲਿਆਂ 'ਚ ਚਾਹੀਦਾ ਮੁੰਡਾ। ਭੈਣ ਦੇ ਥੋੜ੍ਹਾ ਜਿਹਾ ਅੱਖ 'ਚ ਫਰਕ ਹੈ, ਜ਼ਿਆਦਾ ਨਹੀਂ ਹੈਗਾ, ਥੋੜ੍ਹਾ ਜਿਹਾ। ਭੈਣ ਉੱਧਰ ਡਾਕਟਰ ਹੈ ਤੇ ਵਧੀਆ ਮਤਲਬ ਭੈਣ ਦੀ ਸੈਲਰੀ ਹੈ ਉੱਧਰ ਤੇ 8-10 ਕਿੱਲਿਆਂ ਦੇ ਵਿੱਚ ਹੀ ਮੁੰਡਾ ਚਾਹੀਦਾ। ਏਰੀਆ ਹੈਗਾ ਭੈਣ ਦਾ ਮਲੇਰਕੋਟਲਾ ਤੇ ਆਪਾਂ ਨੂੰ ਨੇੜੇ ਤੇੜੇ ਹੀ, ਜ਼ਿਆਦਾ ਦੂਰ ਨਹੀਂ ਜਾਣਗੇ ਜੀ, ਨੇੜੇ ਤੇੜੇ ਹੀ ਮੁੰਡਾ ਚਾਹੀਦਾ 8-10 ਕਿੱਲਿਆਂ 'ਚ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਕੁੜੀ ਆਈ ਹੈ ਜੀ ਬਠਿੰਡੇ ਏਰੀਏ ਤੋਂ। ਭੈਣ ਕੋਲੇ ਕੁੜੀ ਹੈ 7-8 ਕੁ ਸਾਲ ਦੀ ਤੇ ਆਪਾਂ ਨੂੰ ਮੁੰਡਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਚਾਹੀਦਾ ਜੀ। ਤੇ ਜ਼ਮੀਨ ਚਾਹੇ ਮੁੰਡੇ ਕੋਲੇ ਨਾ ਹੋਵੇ ਤੇ ਬਾਹਰਲੀ ਕੰਟਰੀ 'ਚ ਹੋਵੇ ਮੁੰਡਾ, ਜਿਹੜਾ ਸਮੇਤ ਕੁੜੀ ਭੈਣ ਨੂੰ ਅਪਣਾਉਣਾ ਚਾਹੁੰਦਾ ਹੋਵੇ। ਤੇ ਕੁੜੀ ਤਾਂ ਚਲੋ ਉਹਦੀ ਮੰਮੀ ਵੀ ਰੱਖ ਲੂਗੀ। ਤੇ ਕੁੜੀ ਦੀ ਮਾਸਟਰ ਡਿਗਰੀ ਕਰੀ ਹੋਈ ਹੈ, ਵਧੀਆ ਪੜ੍ਹਾਈ ਕਰੀ ਹੋਈ ਹੈ ਤੇ ਪਾਰਲਰ ਦਾ ਕਰਿਆ ਹੋਇਆ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਜਗਰਾਉਂ ਏਰੀਏ ਦੇ ਉੱਤੋਂ ਗੁੱਡੀ ਤੇ ਗੁੱਡੀ ਕੋਲੇ ਹੈਗੀ ਹੈ ਗੁੱਡੀ 5 ਸਾਲ ਦੀ। ਤੇ ਜਿਹੜਾ ਵੀ ਵੀਰ 5-4 ਕਿੱਲਿਆਂ ਦੇ ਵਿੱਚ ਭੈਣ ਨੂੰ ਸਮੇਤ ਗੁੱਡੀ ਅਪਣਾਉਣਾ ਚਾਹੁੰਦਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ ਤੇ ਕਮੈਂਟਾਂ ਦੇ ਵਿੱਚ ਹੀ ਦੱਸ ਦਿਆ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸਦਾ ਜੀਵਨ ਸਾਥੀ ਜਲਦੀ ਮਿਲ ਸਕੇ। 5-4 ਕਿੱਲਿਆਂ ਦੇ ਨਾਲ ਨਾਲ ਮੁੰਡਾ ਕੋਈ ਕੰਮ ਵੀ ਕਰਦਾ ਹੋਵੇ ਆਪਦਾ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਰਾੜਾ ਸਾਹਿਬ ਏਰੀਏ ਤੋਂ ਕੁੜੀ ਤੇ ਕੁੜੀ ਨੂੰ ਆਉਂਦੇ ਨੇ 8 ਕਿੱਲੇ ਪੈਲੀ ਦੇ। ਆਪਾਂ ਨੂੰ ਚਾਹੀਦਾ ਮੁੰਡਾ ਉਹਨਾਂ ਦੇ ਲਾਗੇ ਛਾਗੇ ਤੇ ਮੁੰਡਾ ਚਾਹੀਦਾ ਸਰਕਾਰੀ ਮੁਲਾਜ਼ਮ ਹੋਵੇ। ਮੁੰਡਾ 6-7 ਕਿੱਲਿਆਂ ਦੇ ਵਿੱਚ ਹੋਵੇ, ਰਿਸ਼ਤਾ ਕਰ ਦੇਣਗੇ ਜੀ, 6-7 ਕਿੱਲਿਆਂ 'ਚ ਹੀ ਕਰ ਦੇਣਗੇ। ਤੇ ਜੱਟਾਂ ਦੀ ਕੁੜੀ ਹੈ ਜੀ, 8 ਕਿੱਲੇ ਪੈਲੀ ਦੇ ਆਉਂਦੇ ਨੇ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਲੁਧਿਆਣੇ ਏਰੀਏ ਦੇ ਵਿੱਚੋਂ ਕੈਨੇਡਾ PR ਆਈ ਆ ਆਪਣੇ ਕੋਲੇ ਕੁੜੀ, 95 ਦਾ ਬਰਥ ਹੈ, 93, 94, 91, ਏਦੂੰ ਜ਼ਿਆਦੇ ਮੁੰਡਾ ਨਾ ਹੋਵੇ, 30-32 ਸਾਲ ਦਾ ਮੁੰਡਾ ਚਾਹੀਦਾ ਆਪਾਂ ਨੂੰ। ਕੁੜੀ ਥੋੜ੍ਹੀ ਜਿਹੀ ਹੈਲਦੀ ਹੈ ਜੀ, ਕੈਨੇਡਾ PR ਹੈ, 8-7 ਕਿੱਲਿਆਂ ਦੇ ਵਿੱਚ ਕਰ ਦੇਣਗੇ ਤੇ ਮੁੰਡੇ ਦੀ ਪੜ੍ਹਾਈ ਵਧੀਆ ਹੋਣੀ ਚਾਹੀਦੀ ਹੈ ਜੀ, ਘੱਟੋ ਘੱਟ ਬੀਟੈਕ ਹੋਵੇ।
ਐਮਟੈਕ ਹੋਵੇ ਜਾਂ ਮਾਸਟਰ ਡਿਗਰੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਮਾਨਸਾ ਏਰੀਏ ਤੋਂ ਕੁੜੀ ਜੀ। ਆਪਾਂ ਨੂੰ ਮਾਨਸਾ ਜਾਂ ਬਠਿੰਡਾ ਦੇ ਵਿੱਚ ਮੁੰਡਾ ਚਾਹੀਦਾ ਹੈ 5-7 ਕਿੱਲਿਆਂ ਦੇ ਵਿੱਚ। 5-7 ਕਿੱਲਿਆਂ ਦੇ ਵਿੱਚ ਭੈਣ ਕੇ ਕਰ ਦੇਣਗੇ। ਮੁੰਡਾ ਆਪਾਂ ਨੂੰ ਡਿਵੋਰਸੀ ਹੋਵੇ। ਭੈਣ ਕੋਲੇ 7 ਸਾਲ ਦਾ ਮੁੰਡਾ ਹੈ ਤੇ ਭੈਣ ਕੋਲੇ 7 ਸਾਲ ਦਾ ਮੁੰਡਾ ਹੈ ਤੇ ਮੁੰਡਾ ਆਪਾਂ ਨੂੰ ਡਿਵੋਰਸੀ ਹੀ ਚਾਹੀਦਾ ਹੈ। ਤੇ ਜੇ ਕਿਸੇ ਮੇਰੇ ਵੀਰ ਦਾ ਡਿਵੋਰਸ ਹੋਇਆ ਹੋਇਆ, 5-7 ਕਿੱਲੇ ਪੈਲੀ ਦੇ ਹੈਗੇ ਨੇ ਤਾਂ ਸੰਪਰਕ ਜ਼ਰੂਰ ਕਰੋ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਕੈਨੇਡਾ ਪੀਆਰ ਕੁੜੀ ਆਪਣੇ ਮੋਗੇ ਏਰੀਏ ਦੇ ਵਿੱਚੋਂ। 94 ਦਾ ਬਰਥ ਹੈ ਭੈਣ ਦਾ, ਛਕਿਆ ਹੋਇਆ ਅੰਮ੍ਰਿਤ ਤੇ ਆਪਾਂ ਨੂੰ ਅੰਮ੍ਰਿਤਧਾਰੀ ਮੁੰਡਾ ਚਾਹੀਦਾ ਹੈ। ਤੇ ਜੇ ਕੋਈ ਅੰਮ੍ਰਿਤਧਾਰੀ 10-12 ਕਿੱਲਿਆਂ ਦੇ ਵਿੱਚ ਹੈਗਾ ਤਾਂ ਮੇਰੇ ਨਾਲ ਸੰਪਰਕ ਕਰੋ ਜੀ। ਤੇ ਭੈਣ ਇੱਧਰ ਆਈ ਹੋਈ ਹੈ, ਸ਼ਰਾਧਾਂ ਤੋਂ ਬਾਅਦ ਭੈਣ ਦਾ ਦੇਖ ਦਿਖਾਈਆ ਹੋ ਜਾਏਗਾ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ।